ਖਰੜ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਪਿੰਡ ਖਿਜਰਾਬਾਦ ਤੋਂ ਲੁਬਾਣਗੜ ਰੋਡ ਦੀਆਂ ਤਸਵੀਰਾਂ। ਮੇਰੇ ਪਿੱਛੇ ਦੇਖ ਸਕਦੇ ਹੋ ਮਸ਼ੀਨਾਂ ਪਹੁੰਚੀਆਂ ਹੋਏ ਨੇ, ਗਟਰ ਪਹੁੰਚੇ ਹੋਏ ਨੇ ਤੇ ਜਿਹੜਾ ਗਟਕਾ ਹੈ, ਬਿਟ ਮਿਕਸ ਹੈ, ਇਸ ਰੋਡ ਦੇ ਉੱਪਰ ਵਿਛਾਈ ਜਾ ਰਹੀ ਹੈ।
ਬੇਨਤੀ ਕਰੂੰਗਾ, ਉਹ ਕਹਿੰਦੇ ਰਸਤਾ ਤਾਂ ਜੇ ਕਿਸੇ ਦਾ ਉਰੇ ਠੀਕ ਕਰ ਦਿਓ, ਤੁਹਾਡਾ ਉੱਪਰ ਵਾਲਾ ਰਸਤਾ ਆਪੇ ਠੀਕ ਮਹਾਰਾਜ ਕਰਦਾ।
ਜਦੋਂ ਕੋਈ ਬੰਦਾ ਲੜਕੀ ਨੂੰ ਦੇਖਣ ਆਉਂਦਾ ਰਿਸ਼ਤੇਦਾਰ, ਤੇ ਉਹ ਜਾ ਕੇ ਸੜਕ ਨੂੰ ਦੇਖ ਕੇ ਜਵਾਬ ਦੇ ਦਿੰਦਾ, ਕਹਿੰਦਾ ਨਾ ਜੀ ਤੁਹਾਡੇ ਰਿਸ਼ਤਾ ਨਹੀਂ ਕਰਨਾ।
ਰਿਸ਼ਤੇਦਾਰ ਆਉਣੇ ਤੇ ਹਟ ਕੇ ਰਿਸ਼ਤੇ ਹੋਣੇ ਬੰਦ ਹੋ ਗਏ, ਜਦ ਕਿ ਸਾਡਾ ਕਰੋੜਾਂਪਤੀ ਹਲਕਾ ਹੈ ਇਹ, ਕਰੋੜਾਂ ਦੇ ਕਿੱਲੇ ਨੇ ਇੱਥੇ ਇੱਕ ਇੱਕ ਕਿੱਲਾ, ਪਰ ਰਿਸ਼ਤਾ ਕਰਨ ਨੂੰ ਕੋਈ ਤਿਆਰ ਨਹੀਂ। ਉਹਦਾ ਕਾਰਨ ਹੈ ਸੜਕਾਂ।
ਸਾਡੇ ਤਾਂ ਜੀ ਬੱਚੇ ਅਸੀਂ ਸੜਕਾਂ ਤੇ ਖੜੇ ਰਹਿੰਦੇ ਤੇ ਹੈਂ ਦਸ ਦਸ ਵਜੇ ਗੱਡੀਆਂ ਆਉਣੀਆਂ ਹੈਂ, ਜਦ ਕਿ ਸਕੂਲ ਦਾ ਟਾਈਮ ਅੱਠ ਵਜੇ ਦਾ ਹੈਂ। ਅਸੀਂ ਗੱਡੀ ਵਾਲੇ ਨੂੰ ਪੁੱਛਣਾ ਵੀ ਗੱਡੀ ਲੇਟ ਕਿਉਂ ਹੋਈ ਹੈ? ਕੋਈ ਕਹਿੰਦਾ ਜੀ ਮੇਰਾ ਟਾਇਰ ਪਟ ਗਿਆ, ਕੋਈ ਕਹਿੰਦਾ ਜੀ ਮੇਰੀ ਗੱਡੀ ਖਰਾਬ ਹੋ ਗਈ। ਹੈਂ।
ਚੰਦੋਂ ਗੋਬਿੰਦਗੜ੍ਹ ਤੋਂ ਜਿਹੜੀ ਰੋਡ ਜਾਂਦਾ ਜੀ ਰੁੜਕੀ ਖਾਮ ਤਿਊੜ ਨੂੰ, ਉਹਦਾ ਕਿਰਾਇਆ ਜੀ, ਉਹ ਹੁਣ ਬੜਾ ਸੋਹਣਾ ਰੋਡ ਲੋਕਾਂ ਨੂੰ ਸੁਖਾਲਾ ਹੋ ਗਿਆ। ਪਰ ਪਰਸੋਂ ਅਸੀਂ ਆਹ ਕਿਰਾਇਆ ਆਪਣੇ ਜਿਹੜਾ ਖਿਜਰਾਬਾਦ ਤੋਂ ਜਾਂਦਾ ਥਾਣੇ ਨੂੰ, ਛੇ ਪਿੰਡ ਤਾਂ ਮੇਰੇ ਹਲਕੇ ਦੇ ਲੱਗਦੇ ਨੇ।
ਸੜਕ ਨੂੰ ਦੇਖ ਕੇ ਆਉਂਦਾ ਹੀ ਨਹੀਂ ਹੈ। ਸਾਡੇ ਤਾਂ ਰਿਸ਼ਤੇਦਾਰ ਵੀ ਮਿਲਣੇ ਵਾਸਤੇ ਨਾ ਸਾਨੂੰ ਫੋਨ ਕਰਦੇ ਆ, ਕਹਿੰਦੇ ਹਾਂ ਜੀ ਸੜਕ ਹੋ ਗਈ ਤਿਆਰ, ਸੜਕ ਬਣ ਗਈ, ਅਸੀਂ ਆਈਏ ਮਿਲਣ। ਉਹ ਅਸੀਂ ਜਦ ਕਹਿਣਾ ਹੈਂ ਬੜੇ ਰੁੱਖੇ ਜੇ ਹੋ ਕੇ ਵੀ ਨਹੀਂ ਸੜਕ ਤਾਂ ਬਣੀ ਨਹੀਂ ਹੈ, ਹੈਂ ਨੇ।
ਫਿਰ ਕਹਿ ਦਿੰਦੇ ਨੇ ਅਸੀਂ ਨਹੀਂ ਆਉਣਾ।
ਉਹ ਕਹਿੰਦੇ ਫੇਰ ਰਹਿਣ ਦਿਓ ਜੀ। ਹੈਂ।
ਬਹੁਤ ਮਾੜਾ ਹਾਲ ਆ, ਅੱਜ ਲੋਕਾਂ ਨੂੰ ਘਰਾਂ ਤੋਂ ਨਿਕਲਣਾ ਮੁਸ਼ਕਲ ਹੋ ਗਿਆ, ਬੱਚੇ ਸਕੂਲ ਨਹੀਂ ਜਾ ਸਕਦੇ, ਡਿਊਟੀਆਂ ਵਾਲੇ ਡਿਊਟੀਆਂ ਤੇ ਨਹੀਂ ਜਾ ਸਕਦੇ, ਕੋਈ ਬਿਮਾਰ ਠਮਾਰ ਹੋ ਜੇ ਹਸਪੀਟਲ ਨਹੀਂ ਜਾ ਸਕਦਾ। ਬਹੁਤ ਬੁਰੇ ਹਾਲ 'ਚ ਨਰਕ ਭਰੀ ਜ਼ਿੰਦਗੀ ਜਿਉਣ ਲਈ ਲੋਕ ਮਜਬੂਰ ਨੇ। ਅਸੀਂ ਤਾਂ ਫਿਰ ਹੁਣ ਜਿਹੜੇ ਖੱਡੇ ਆ, ਪੈਚ ਵਰਕ ਹੈ, ਉਹ ਲੈ ਟਿੱਪਰ ਆ, ਸਾਰਾ ਕੁਝ ਲੈ ਕੇ ਆਏ ਆ। ਕਿਸੇ ਨੇ ਦਵਾਈ ਬੂਟੀ ਲੈਣੀ ਹੈ, ਉਹ ਨਿਕਲਦੇ ਹੋ ਜਾਣ, ਉਸ ਕਰਕੇ ਅਸੀਂ ਇਹ ਆਏ ਆ।
ਖਰੜ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਪਿੰਡ ਖਿਜਰਾਬਾਦ ਤੋਂ ਲੁਬਾਣਗੜ ਰੋਡ ਦੀਆਂ ਤਸਵੀਰਾਂ। ਮੇਰੇ ਪਿੱਛੇ ਦੇਖ ਸਕਦੇ ਹੋ ਮਸ਼ੀਨਾਂ ਪਹੁੰਚੀਆਂ ਹੋਏ ਨੇ, ਗਟਰ ਪਹੁੰਚੇ ਹੋਏ ਨੇ ਤੇ ਜਿਹੜਾ ਗਟਕਾ ਹੈ, ਬਿਟ ਮਿਕਸ ਹੈ, ਇਸ ਰੋਡ ਦੇ ਉੱਪਰ ਵਿਛਾਈ ਜਾ ਰਹੀ ਹੈ। ਰਣਜੀਤ ਸਿੰਘ ਗਿੱਲ ਹੋਣੀ ਬੀਜੇਪੀ ਆਗੂ ਜਿੱਥੇ ਕਿ ਅੱਜ ਪਿੰਡ ਖਿਜਰਾਬਾਦ ਦੇ ਵਿੱਚ ਪਹੁੰਚੇ ਨੇ, ਦੋ ਤਿੰਨ ਟਰੱਕ ਪਹੁੰਚੇ ਨੇ ਤੇ ਨਾਲ ਦੀ ਨਾਲ ਜਿਹੜੀ ਇਹ ਸੜਕ ਹੈ ਟੁੱਟੀ ਹੋਈ ਹੈ ਤਾਂ ਸੜਕ ਦਾ ਜਿਹੜਾ ਕੰਮ ਹੈ ਮੁਰੰਮਤ ਪੈਚ ਵਰਕ ਜਿਹੜੀ ਕੀਤੀ ਜਾ ਰਹੀ ਹੈ ਤਾਂ ਉਸ ਨੂੰ ਲੈ ਕੇ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ। ਰਣਜੀਤ ਸਿੰਘ ਗਿੱਲ ਦੇਖ ਸਕਦੇ ਹੋ ਵੱਡੇ ਇਕੱਠ ਦੇ ਵਿੱਚ ਅੱਜ ਲੁਬਾਣਗੜ੍ਹ ਦੀ ਪੰਚਾਇਤ ਹੋਵੇ, ਖਿਜਰਾਬਾਦ ਦੇ ਜਿਹੜੇ ਵਸਨੀਕ ਨੇ ਇੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਦੇ ਆ। ਜਿਹੜੇ ਨਾਅਰੇ ਨੇ ਲਗਾਏ ਜਾ ਰਹੇ ਨੇ ਗਿੱਲ ਸਾਹਿਬ ਦੇ ਹੱਕ ਦੇ ਵਿੱਚ, ਕਿਉਂਕਿ ਇੱਕ ਚੰਗਾ ਕੰਮ ਕਰ ਰਹੇ ਨੇ, ਸਮਾਜ ਸੇਵੀ ਨੇ, ਸਮਾਜ ਸੇਵੀ ਦੇ ਤੌਰ ਤੇ ਇਲਾਕੇ ਦੇ ਵਿੱਚ ਅੱਗੇ ਕਰ ਰਹੇ ਨੇ। ਗਿੱਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਅੱਜ ਲੁਬਾਣਗੜ੍ਹ ਰੋਡ ਦਾ ਕੰਮ ਕੀਤਾ ਜਾ ਰਿਹਾ ਹੈ, ਕੀ ਸੁਨੇਹਾ ਦੇਣਾ ਚਾਹੋਗੇ ਪਿੰਡ ਨਿਵਾਸੀਆਂ ਨੂੰ?
ਦੇਖੋ, ਤੁਸੀਂ ਰੋਡ ਦਾ ਮੈਂ ਜ਼ਰੂਰ ਕਹੂੰਗਾ ਵੀ ਕੈਮਰਾ ਮਾਰ ਕੇ ਦਿਖਾਇਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਹਾਲ ਕਿੰਨਾ ਮਾੜਾ ਸੜਕਾਂ ਦਾ। ਬਹੁਤ ਮਾੜਾ ਹਾਲ ਆ। ਅੱਜ ਲੋਕਾਂ ਨੂੰ ਘਰਾਂ ਤੋਂ ਨਿਕਲਣਾ ਮੁਸ਼ਕਲ ਹੋ ਗਿਆ, ਬੱਚੇ ਸਕੂਲ ਨਹੀਂ ਜਾ ਸਕਦੇ, ਡਿਊਟੀਆਂ ਵਾਲੇ ਡਿਊਟੀਆਂ ਤੇ ਨਹੀਂ ਜਾ ਸਕਦੇ, ਕੋਈ ਬਿਮਾਰ ਠਮਾਰ ਹੋ ਜੇ ਹਸਪੀਟਲ ਨਹੀਂ ਜਾ ਸਕਦਾ, ਰਿਸ਼ਤੇਦਾਰ ਆਉਣੇ ਤੇ ਹਟ ਗਏ, ਰਿਸ਼ਤੇ ਹੋਣੇ ਬੰਦ ਹੋ ਗਏ, ਜਦ ਕਿ ਸਾਡਾ ਕਰੋੜਾਂਪਤੀ ਹਲਕਾ ਹੈ ਇਹ, ਕਰੋੜਾਂ ਦੇ ਕਿੱਲੇ ਨੇ ਇੱਥੇ ਇੱਕ ਇੱਕ ਕਿੱਲਾ, ਪਰ ਰਿਸ਼ਤਾ ਕਰਨ ਨੂੰ ਕੋਈ ਤਿਆਰ ਨਹੀਂ।
ਜੀ
ਉਹਦਾ ਕਾਰਨ ਹੈ ਸੜਕਾਂ। ਲੋਕਾਂ ਦੇ ਘਰਾਂ 'ਚ ਡੇਢ ਡੇਢ ਕਰੋੜ ਦੀਆਂ, ਕਰੋੜ ਕਰੋੜ ਦੀਆਂ ਗੱਡੀਆਂ ਖੜੀਆਂ, ਪਰ ਚਲਾਉਣੀਆਂ ਕਿੱਥੇ, ਬਾਹਰ ਤਾਂ ਨਿਕਲਣੀ ਦਰਵਾਜ਼ੇ ਤੋਂ, ਸੜਕਾਂ ਤੇ ਇੰਨੇ ਖੱਡੇ ਨੇ। ਸੋ ਅੱਜ ਅਸੀਂ ਇਹ ਦੇਖਦੇ ਲੋਕ ਇਕੱਠੇ ਹੋ ਕੇ ਆਏ ਸੀ ਸਾਡੇ ਕੋਲ, ਇਹ ਲੁਬਾਣਗੜ੍ਹ ਨੂੰ ਜਾਂਦਾ ਰੋਡ ਖਿਜਰਾਬਾਦ ਤੋਂ।
ਜੀ
ਸੋ ਇਕੱਠੇ ਹੋ ਕੇ ਆਏ ਸੀ ਵੀ ਸਾਡਾ ਕੋਈ ਨਾ ਕੋਈ ਟੈਂਪਰੇਰੀ ਤੁਸੀਂ ਹੱਲ ਕਢਾ ਦਿਓ ਵੀ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਅਸੀਂ ਦੇਖੋ ਪਹਿਲਾਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਗੱਲ ਨਹੀਂ, ਦਸ ਪੰਦਰਾਂ ਦਿਨ ਬਰਸਾਤ ਹੋਰ ਹੈ, ਨਿਕਲ ਜਾਣੀ ਹੈ, ਸੜਕਾਂ ਦਾ ਜ਼ਰੂਰ ਤੁਸੀਂ ਕੋਈ ਨਾ ਕੋਈ ਹੱਲ ਕੱਢੋ। ਬਹੁਤ ਬੁਰੇ ਹਾਲ 'ਚ ਨਰਕ ਭਰੀ ਜ਼ਿੰਦਗੀ ਜਿਉਣ ਲਈ ਲੋਕ ਮਜਬੂਰ ਨੇ। ਅਸੀਂ ਤਾਂ ਫਿਰ ਹੁਣ ਜਿਹੜੇ ਖੱਡੇ ਆ, ਪੈਚ ਵਰਕ ਹੈ, ਉਹ ਲੈ ਟਿੱਪਰ ਸਾਰਾ ਕੁਝ ਲੈ ਕੇ ਆਏ ਆ ਵੀ ਤਾਂ ਕਿ ਜਿਹੜਾ ਕੁਛ ਨਾ ਕੁਛ ਲੋਕਾਂ ਨੂੰ ਜਿਹੜੀ ਰਾਹਤ ਹੈ, ਸਕੂਲ ਜਾਣ ਵਾਲੇ ਬੱਚੇ ਸਕੂਲ ਚਲੇ ਜਾਣ, ਡਿਊਟੀਆਂ ਡਿਊਟੀਆਂ ਚਲੇ ਜਾਣ, ਕਿਸੇ ਨੂੰ ਦੁੱਖ ਦੇ ਸੁੱਖ ਦੇ ਆਪਣਾ ਕੋਈ ਕਿਸੇ ਨੇ ਦਵਾਈ ਬੂਟੀ ਲੈਣੀ ਹੈ, ਉਹ ਨਿਕਲਦੇ ਹੋ ਜਾਣ। ਉਸ ਕਰਕੇ ਅਸੀਂ ਇਹ ਆਏ ਹਾਂ। ਦੇਖੋ, ਪਹਿਲਾਂ ਅਸੀਂ ਚੰਦੋਂ ਗੋਬਿੰਦਗੜ੍ਹ ਤੋਂ ਜਿਹੜੀ ਰੋਡ ਜਾਂਦਾ ਜੀ ਰੁੜਕੀ ਖਾਮ ਤਿਊੜ ਨੂੰ, ਉਹਦਾ ਕਰਾਇਆ ਜੀ, ਉਹ ਹੁਣ ਬੜਾ ਸੋਹਣਾ ਰੋਡ ਲੋਕਾਂ ਨੂੰ ਸੁਖਾਲਾ ਹੋ ਗਿਆ।
ਜੀ
ਪਰ ਪਰਸੋਂ ਅਸੀਂ ਆਹ ਕਰਾਇਆ ਆਪਣੇ ਜਿਹੜਾ ਖਿਜਰਾਬਾਦ ਤੋਂ ਜਾਂਦਾ ਥਾਣੇ ਨੂੰ, ਛੇ ਪਿੰਡ ਤਾਂ ਮੇਰੇ ਹਲਕੇ ਦੇ ਹੀ ਲੱਗਦੇ ਨੇ, ਤੇ ਇਹਦਾ ਕਰਵਾਇਆ ਜੀ। ਥੋੜਾ ਜਿਹਾ ਰਹਿ ਗਿਆ ਕੰਮ, ਉਹ ਮੇਰਾ ਖਿਆਲ ਆਉਣ ਵਾਲੇ ਇੱਕ ਅੱਧੇ ਦਿਨ ਚ ਪੂਰਾ ਹੋ ਜਾਊਗਾ। ਅੱਜ ਅਸੀਂ ਇਹ ਲੁਬਾਣਗੜ੍ਹ ਵਾਲਾ ਆਏ ਤੇ ਹੋਰ ਵੀ ਲੋਕਾਂ ਨੇ, ਬਹੁਤ ਲੋਕ ਫਰਿਆਦ ਲੈ ਕੇ ਆਏ ਨੇ ਵੀ ਸਾਡਾ ਇਹ ਹੱਲ ਕਰਾਓ ਤੁਸੀਂ, ਕੋਈ ਨਾ ਕੋਈ ਸਾਡੇ ਖੱਡੇ ਕੁੱਡੇ ਭਰ ਕੇ ਸਾਨੂੰ ਬਾਹਰ ਨਿਕਲਦਾ ਕਰ ਦਿਓ।
ਇੱਕ ਇੱਕ ਰੋਡ ਦਾ ਕੰਮ ਸ਼ੁਰੂ ਕੀਤਾ ਸੀ, ਤੁਸੀਂ ਦੱਸਿਆ ਵੀ ਚੰਦੋਂ ਤੋਂ ਵੀ ਲੋ ਪੰਚਾਇਤਾਂ ਲਗਾਤਾਰ, ਪਿੰਡ ਦੇ ਲੋਕ ਲਗਾਤਾਰ ਮਤਲਬ ਕਿ ਸੰਪਰਕ ਕਰ ਰਹੇ ਤੁਹਾਡੇ ਨਾਲ ਵੀ ਸਾਡੇ ਪਿੰਡ ਪਹੁੰਚੋ।
ਬਿਲਕੁਲ ਜੀ, ਬਿਲਕੁਲ ਜੀ, ਘਟੌਰ ਤੋਂ ਜੀ, ਰੜਿਆਲੇ ਤੋਂ, ਮੁੱਲਾਪੁਰ ਤੋਂ, ਹੋਰ ਬਹੁਤ ਸਾਰੇ ਪਿੰਡਾਂ ਦੀਆਂ ਜੀ। ਆ ਹੁਣ ਸਿਆਲਵੇ ਤੋਂ ਆਇਆ ਵੀ ਜੋ ਸਾਡੀ ਮਾਰਕੀਟ 'ਚ ਟੋਏ ਪਏ ਵੇ, ਉਹਨੂੰ ਕੁਛ ਨਾ ਕੁਛ ਉਹਦਾ ਕਰਾ ਦਿਓ। ਸੋ ਅਸੀਂ ਕੋਈ ਨਹੀਂ ਜਿੰਨਾ ਕੋ, ਦੇਖੋ ਮੈਂ ਕੋਈ ਸਰਕਾਰ ਨਹੀਂ ਹੈਗੀ, ਮੈਂ ਤਾਂ ਇੱਕ ਆਪਣੇ ਪਰਸਨਲ ਤੌਰ ਤੇ ਜੋ ਮਹਾਰਾਜ ਦਾ ਬਖਸ਼ਿਆ ਵਾ ਉਹਦੇ 'ਚੋਂ ਤਿਲ ਫੁੱਲ ਲਾ ਕੇ ਅਸੀਂ ਕਹਿੰਦੇ ਵੀ ਕੋਈ ਨਾ ਕੋਈ ਰਾਹਤ। ਉਹ ਕਹਿੰਦੇ ਹੁੰਦੇ ਰਸਤਾ ਦਾ, ਮੈਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਉਹ ਕਹਿੰਦੇ ਰਸਤਾ ਦਾ ਜੇ ਕਿਸੇ ਦਾ ਉਰੇ ਠੀਕ ਕਰ ਦਿਓ, ਤੁਹਾਡਾ ਉੱਪਰ ਵਾਲਾ ਰਸਤਾ ਆਪੇ ਠੀਕ ਮਹਾਰਾਜ ਕਰਦਾ।
ਮੈਡਮ
ਸੋ ਬੇਨਤੀ ਹੈ ਵੀ ਤੁਸੀਂ ਇਹ ਜਿਹੜੀ ਇਹ ਲੋਕਾਂ ਦੀ ਬਾਂਹ ਫੜੋ, ਬਹੁਤ ਵੱਡੇ ਬਹੁਮਤ ਨਾਲ ਲੋਕਾਂ ਨੇ ਤੁਹਾਨੂੰ ਜਿਤਾਇਆ ਵਾ, ਇਹਨਾਂ ਦਾ ਦੁੱਖ ਸੁੱਖ ਸੁਣੋ। ਇਹਦਾ ਹੁਣ ਕੋਈ ਨਹੀਂ, ਪੰਦਰਾਂ ਦਿਨ ਨੂੰ ਬਰਸਾਤ ਨਿਕਲ ਗਈ ਤੇ ਇਹ ਸੜਕਾਂ ਤੁਸੀਂ ਜ਼ਰੂਰ ਬਣਾਓ।
ਮੈਡਮ ਅਨਮੋਲ ਗਗਨ ਮਾਨ ਹੁਣੀ ਖਰੜ ਲਾਂਡਰਾਂ ਰੋਡ ਤੇ ਜਾ ਕੇ ਆਏ ਨੇ ਇੱਕ ਦੋ ਦਿਨ ਪਹਿਲਾਂ, ਉਹਨਾਂ ਨੇ ਵਿਕਾਸ ਕਾਰਜਾਂ ਨੂੰ ਦੇਖਿਆ ਵੀ ਕਿਹੜੇ ਕਿਹੜੇ ਰੋਡ ਟੁੱਟੇ ਹੋਏ ਨੇ, ਸੰਤੇ ਮਾਜਰਾ ਔਰ ਖੂਨੀ ਮਾਜਰਾ ਰੋਡ ਦੀ ਉਹਨਾਂ ਨੇ ਗੱਲ ਕੀਤੀ ਹੈ ਪੋਸਟ ਪਾ ਕੇ, ਵੀ ਕਹਿੰਦੇ ਨੇ ਜਲਦੀ ਬਰਸਾਤਾਂ ਤੋਂ ਬਾਅਦ ਜਿਹੜਾ ਕੰਮ ਰਾਹਤ ਇਹ ਕੰਮ ਹੈ ਸ਼ੁਰੂ ਹੋ ਜਾਊਗਾ।
ਮੈਂ ਕਹਿੰਦਾ ਚੰਗੀ ਗੱਲ ਹੈ, ਮੈਂ ਤਾਂ ਕਹਿੰਦਾ ਵੀ ਤੁਸੀਂ ਲੋਕਾਂ 'ਚ ਆਓ, ਲੋਕਾਂ ਦਾ ਸੁਣੋ ਦੁੱਖ ਸੁੱਖ, ਆ ਕੇ ਦੇਖੋ। ਕੋਈ ਗੱਲ ਨਹੀਂ, ਜੇ ਪੰਦਰਾਂ ਦਿਨ ਨਹੀਂ ਕੰਮ ਹੁਣ ਬਰਸਾਤ ਚੱਲਦਾ, ਪੰਦਰਾਂ ਦਿਨ ਬਾਅਦ ਕਰਾ ਦਿਓ, ਖਰੜ ਕੋਲ ਤਾਂ ਪੈਸਾ ਵੀ ਵਾਧੂ ਪਿਆ।
ਤੇ ਪਿੰਡਾਂ 'ਚ ਵੀ ਗੇੜਾ ਮਾਰੋ। ਪਿੰਡਾਂ 'ਚ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਪਿੰਡਾਂ 'ਚ ਵੀ ਗੇੜਾ ਮਾਰੋ, ਲੋਕਾਂ ਦਾ ਹਾਲ ਦੇਖੋ, ਇਹਨਾਂ ਦਾ ਕੋਈ ਨਾ ਕੋਈ ਹੱਲ ਕਢਾਓ। ਸਰਕਾਰਾਂ ਸਰਕਾਰਾਂ ਹੁੰਦੀਆਂ ਨੇ, ਸੋ ਇਹਨਾਂ ਦਾ ਕੋਈ ਨਾ ਕੋਈ ਹੱਲ ਕਢਾਓ, ਅਸੀਂ ਇਹ ਬੇਨਤੀ ਕਰਦੇ।
ਠੀਕ ਹੈ ਜੀ। ਸਰਪੰਚ ਸਾਹਿਬ ਮੌਜੂਦ ਨੇ ਲੁਬਾਣਗੜ੍ਹ ਦੇ। ਸਰਪੰਚ ਸਾਹਿਬ, ਕਿੰਨਾ ਕੁ ਸਹਿਯੋਗ ਹੈ ਗਿੱਲ ਸਾਹਿਬ ਦਾ, ਅੱਜ ਪਹੁੰਚੇ ਨੇ ਪਿੰਡ ਨਿਵਾਸੀਆਂ ਕੋਲ?
ਪਹਿਲਾਂ ਤਾਂ ਗਿੱਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੀਆਂ ਦੋਹੇ ਸੜਕਾਂ ਇਹਨਾਂ ਨੇ ਪਹਿਲ ਦੇ ਆਧਾਰ ਤੇ ਕੀਤੀਆਂ। ਇਹਨਾਂ ਨੇ ਬਾਕੀ ਪਿੰਡਾਂ ਦੇ ਵਿੱਚ ਵੀ ਕੰਮ ਸ਼ੁਰੂ ਕੀਤਾ ਹੋਇਆ ਹੈ ਔਰ ਇਹਨਾਂ ਨੂੰ ਜਿਹੜੇ ਜਿਹੜੇ ਪਿੰਡ ਇਹਨਾਂ ਨਾਲ ਸੰਪਰਕ ਕਰ ਰਹੇ ਨੇ, ਦੋ ਜਾਂ ਤਿੰਨ ਦਿਨ ਦੇ ਵਿੱਚ ਇਹ ਪੂਰਾ ਹੱਲ ਕਰ ਰਹੇ ਨੇ ਉਹਨਾਂ ਪਿੰਡਾਂ ਦਾ। ਸੋ ਗਿੱਲ ਸਾਹਿਬ ਵਰਗਾ ਬੰਦਾ ਸ਼ਾਇਦ ਹੀ ਇਲਾਕੇ ਨੂੰ ਕੋਈ ਮਿਲੇ। ਇਲਾਕੇ ਨੂੰ ਸੋਚਣਾ ਚਾਹੀਦਾ ਹੁਣ ਆਉਣ ਵਾਲੇ ਸਮੇਂ 'ਚ ਵੀ ਗਿੱਲ ਸਾਹਿਬ ਦਾ ਸਾਥ ਦੇਣ, ਕਿਉਂਕਿ ਬਣੀਆਂ ਹੋਈਆਂ ਸਰਕਾਰਾਂ ਚਾਰ ਸਾਲ ਹੋ ਗਏ ਬਣੇ ਹੋਏ, ਤੁਸੀਂ ਵੀ ਦੇਖਿਆ ਹੀ ਹੈ, ਅੱਜ ਤੱਕ ਕਿਤੇ ਇੱਕ ਰੁਪਈਏ ਦਾ ਕੰਮ ਨਹੀਂ ਕੀਤਾ।
ਅਕਸਰ ਨੀਚੇ ਕਮੈਂਟ ਆਉਂਦੇ ਨੇ, ਸਵਾਲ ਕਈ ਵਾਰ ਹੁੰਦੇ ਨੇ ਵੀ ਬੀਜੇਪੀ ਤੋਂ ਨੇ, ਕਿਤੇ ਨਾ ਕਿਤੇ ਵੀ ਪਿੱਛੋਂ ਪਾਰਟੀ ਕਰਵਾ ਰਹੀ, ਪਾਰਟੀ ਦਾ ਸਹਿਯੋਗ ਹੋ ਸਕਦਾ।
ਨਹੀਂ, ਦੇਖੋ ਜੀ, ਇਹ ਤਾਂ ਹੁਣ ਗਏ ਆ ਬੀਜੇਪੀ 'ਚ, ਪੰਦਰਾਂ ਦਿਨ ਪਹਿਲਾਂ ਗਏ ਆ। ਪਹਿਲਾਂ ਵੀ ਇਹ ਸਮਾਜ ਸੇਵੀ ਸਨ, ਹੁਣ ਵੀ ਸਮਾਜ ਸੇਵੀ ਹੈ। ਪਹਿਲਾਂ ਵੀ ਇਹ ਨਿੱਕੇ ਜਿਹੇ ਸੱਦੇ ਤੇ ਜੋ ਵੀ ਕਹਿੰਦੇ ਸੀ, ਉਹ ਪਹਿਲ ਦੇ ਆਧਾਰ ਤੇ ਕੰਮ ਕਰਦੇ ਸਨ। ਇਹਦੇ 'ਚ ਪਾਰਟੀਬਾਜ਼ੀ ਦਾ ਕੋਈ ਇਹਨਾਂ ਦਾ ਲਿੰਕ ਨਹੀਂ ਹੈਗਾ। ਇਹ ਸਮਾਜ ਸੇਵੀ ਸੀ ਔਰ ਸਮਾਜ ਸੇਵੀ ਰਹਿਣਗੇ। ਔਰ ਸਭ ਤੋਂ ਵੱਡੀ ਗੱਲ ਇਹਨਾਂ ਦੀ ਇਹ ਹੈ, ਇਹ ਨਿੱਕੇ ਜਿਹੇ ਸੱਦੇ ਤੇ ਆਪਣਾ ਟਾਈਮ ਛੱਡ ਕੇ, ਕਿਤੇ ਵੀ ਕੋਈ ਜ਼ਰੂਰੀ ਕੰਮ ਹੋਵੇ ਉਹ ਛੱਡ ਕੇ ਇਹ ਸਾਡੇ ਕੋਲ ਪਹੁੰਚਦੇ ਨੇ। ਫਿਰ ਸਾਡਾ ਵੀ ਫਰਜ਼ ਬਣਦਾ ਕਿ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਚੱਲੀਏ, ਤਾਂ ਇਹਨਾਂ ਵਰਗਾ ਬੰਦਾ ਸ਼ਾਇਦ ਹੀ ਖਰੜ ਇਲਾਕੇ ਨੂੰ ਕੋਈ ਮਿਲੇ। ਤੁਸੀਂ ਦੇਖਿਆ ਹੀ ਹੈ, ਸਾਢੇ ਤਿੰਨ ਚਾਰ ਸਾਲ ਹੋ ਗਏ ਸਰਕਾਰਾਂ ਬਣੀਆਂ ਨੂੰ, ਕੋਈ ਹੈ ਹੀ ਨਹੀਂ ਸੁਣਵਾਈ। ਐਸੀ ਵੀ ਦੇ ਚੁੱਕੇ ਆ, ਲਿਖਤੀ ਰੂਪਾਂ 'ਚ ਵੀ ਦੇ ਚੁੱਕੇ ਆ, ਕੋਈ ਹੈ ਹੀ ਨਹੀਂ ਸੁਣਵਾਈ, ਤਾਂ ਕੀ ਕਰ ਸਕਦੇ ਆ?
ਵਿਕਾਸ ਕਾਰਜ ਵਿਕਾਸ ਕਾਰਜ ਵੱਡੇ ਨੇ, ਕਿਤੇ ਨਾ ਕਿਤੇ ਮਸ਼ੀਨਾਂ ਮੰਗਵਾਉਣੀਆਂ, ਲੱਖਾਂ ਰੁਪਏ ਦਾ ਖਰਚਾ ਹੋ ਜਾਂਦਾ, ਤੇ ਸਾਰਾ ਜੇਬ ਖਰਚ ਵੀ ਕਰ ਰਹੇ ਨੇ।
ਦੇਖੋ ਜੀ, ਕਿੱਡੀ ਵੱਡੀ ਗੱਲ ਹੈ, ਕਿੰਨਾ ਪੈਸਾ ਇਹਨਾਂ ਦਾ ਲੱਗ ਰਿਹਾ ਹੈ। ਇਹ ਆਪਣੇ ਸਮਾਜ ਸੇਵਾ ਦੇ ਫੰਡ ਚੋਂ ਹੀ ਲਾ ਰਹੇ ਹੈ, ਜਦ ਕਿ ਮੌਜੂਦਾ ਸਰਕਾਰਾਂ ਨੂੰ ਚਾਹੀਦਾ, ਉਹਨਾਂ ਕੋਲ ਫੰਡ ਪਿਆ ਹੈ, ਸਭ ਕੁਝ ਹੈਗਾ, ਉਹਨਾਂ ਨੂੰ ਸਰਕਾਰ ਦਾ ਪੈਸਾ ਲਾਣਾ ਚਾਹੀਦਾ। ਉਹਨਾਂ ਨੂੰ ਦੇਖ ਕੇ ਸ਼ਰਮ ਆਣੀ ਚਾਹੀਦੀ ਹੈ। ਹੁਣ ਵੀ ਸ਼ਰਮ ਕਰ ਲੈਣਾ, ਗਿੱਲ ਸਾਹਿਬ ਦਾ ਕੰਮ ਦੇਖ ਕੇ ਹੁਣ ਵੀ ਸ਼ਰਮ ਕਰ ਲਓ ਤੁਸੀਂ, ਹੁਣ ਵੀ ਕਿਤੇ ਨਾ ਕਿਤੇ ਆਪਣਾ ਕੰਮ ਸ਼ੁਰੂ ਕਰ ਸਕਦੇ ਆ, ਪਰ ਨਹੀਂ।
ਹੋਰ ਵੀ ਲੋਕ ਇੱਥੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਸੁਰਜੀਤ ਸਿੰਘ ਜੀ।
ਕਿਵੇਂ ਦੇਖਦੇ ਹੋ ਸੜਕ ਬਣ ਰਹੀ ਹੈ ਖਿਜਰਾਬਾਦ ਦੇ ਵਸਨੀਕ?
ਬਾਰਾਂ ਸਾਲ ਹੋ ਗਏ ਜੀ, ਠੀਕ ਹੈ ਜੀ, ਹੱਥਾਂ ਕਦੇ ਕੋਈ ਇੰਨੀਆਂ ਪੰਚਾਇਤ ਉਹ ਆਲੀ ਸਾਰਾ ਕੁਝ ਦੇਖ ਲਿਆ ਕੋਈ। ਜਣੀ ਰਣਜੀਤ ਸਿੰਘ ਗਿੱਲ ਦਾ ਬਹੁਤ ਦਿਲ ਤੇ ਭਾਈ ਧੰਨਵਾਦ ਹੈ ਜੀ। ਬਈ ਦੋ ਵਾਰੀ ਤਾਂ ਆਮ ਆਦਮੀ ਪਾਰਟੀ ਵੀ ਵਾਅਦਾ ਕਰਕੇ ਮੁੱਕਰ ਗਈ ਵੀ ਹਾਂਜੀ ਅਸੀਂ ਰੋਡਾਂ ਦਾ ਕੰਮ ਕਰਵਾਉਂਗੇ, ਪਰ ਕੋਈ ਨਹੀਂ ਆਇਆ। ਭਾਈ ਰਣਜੀਤ ਸਿੰਘ ਗਿੱਲ ਦਾ ਦਿਲ ਤੋਂ ਧੰਨਵਾਦ ਹੈ ਜੀ।
ਠੀਕ ਹੈ ਜੀ। ਸੋ ਹੋਰ ਵੀ ਇੱਥੇ ਵਸਨੀਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਕੁਲਭੂਸ਼ਣ ਕੁਮਾਰ ਹੈ ਜੀ।
ਠੀਕ ਹੈ ਜੀ।
ਪਿੰਡ ਥਾਣਾ ਗੋਬਿੰਦਗੜ੍ਹ।
ਥਾਣਾ ਗੋਬਿੰਦਗੜ੍ਹ। ਤੁਹਾਡੀ ਵੀ ਸੜਕ ਬਣ ਚੁੱਕੀ ਹੈ ਲੱਗਦਾ?
ਹਾਂ, ਸਾਡੀ ਵੀ ਕੰਮ ਸ਼ੁਰੂ ਹੋਇਆ ਵਾ ਜੀ। ਹੈਂ ਗਿੱਲ ਸਾਹਿਬ ਨੇ ਹੈਂ ਟਿੱਪਰ ਭੇਜ ਰਹੇ ਆ, ਦਿਨ ਰਾਤ ਕੰਮ ਲੱਗਿਆ ਹੋਇਆ ਜੀ। ਹੈਂ ਅਸੀਂ ਬਹੁਤ ਧੰਨਵਾਦੀ ਆ ਗਿੱਲ ਸਾਹਿਬ ਦੇ। ਸਾਡੇ ਤਾਂ ਜੀ ਬੱਚੇ ਅਸੀਂ ਸੜਕਾਂ ਤੇ ਖੜੇ ਰਹਿੰਦੇ ਤੇ ਹੈਂ ਦਸ ਦਸ ਵਜੇ ਗੱਡੀਆਂ ਆਉਣੀਆਂ, ਹੈਂ ਜਦ ਕਿ ਸਕੂਲ ਦਾ ਟਾਈਮ ਅੱਠ ਵਜੇ ਦਾ। ਹੈਂ ਅਸੀਂ ਗੱਡੀ ਵਾਲੇ ਨੂੰ ਪੁੱਛਣਾ ਵੀ ਗੱਡੀ ਲੇਟ ਕਿਉਂ ਹੋਈ ਹੈ? ਕੋਈ ਕਹਿੰਦਾ ਜੀ ਮੇਰਾ ਟਾਇਰ ਪਟ ਗਿਆ, ਕੋਈ ਕਹਿੰਦਾ ਜੀ ਮੇਰੀ ਗੱਡੀ ਖਰਾਬ ਹੋ ਗਈ। ਹਾਂ, ਦੱਸੋ ਅਸੀਂ ਕਿਆ ਕਰੀਏ? ਅਸੀਂ ਨਾ ਕੱਖ ਵੱਢਣੇ ਜੋਗੇ ਖੇਤਾਂ ਚੋਂ ਹੈ, ਨਾ ਬੱਚਿਆਂ ਨੂੰ ਸਕੂਲ ਭੇਜਣੇ ਜੋਗੇ ਹੈ, ਨਹੀਂ ਖੜੇ ਰਹਿੰਦੇ ਸੜਕਾਂ ਤੇ ਜੀ। ਹੈਂ, ਕਿਆ ਕਰੀਏ? ਸਾਡੇ ਰਿਸ਼ਤੇ ਹੋਣੇ ਬੰਦ ਹੋ ਗਏ। ਜਦੋਂ ਕੋਈ ਬੰਦਾ ਲੜਕੀ ਨੂੰ ਦੇਖਣ ਆਉਂਦਾ ਰਿਸ਼ਤੇਦਾਰ, ਤੇ ਉਹ ਜਾ ਕੇ ਸੜਕ ਨੂੰ ਦੇਖ ਕੇ ਜਵਾਬ ਦੇ ਦਿੰਦਾ, ਕਹਿੰਦਾ ਨਾ ਜੀ ਤੁਹਾਡੇ ਰਿਸ਼ਤਾ ਨਹੀਂ ਕਰਨਾ।
ਪਿੰਡ ਵਿੱਚ ਆਉਂਦੇ ਨਹੀਂ ਕੋਈ?
ਹੈ ਜੀ, ਆਉਂਦਾ ਹੀ ਨਹੀਂ ਹੈ। ਹੁਣ ਦੱਸੋ, ਸੜਕ ਨੂੰ ਦੇਖ ਕੇ ਆਉਂਦਾ ਹੀ ਨਹੀਂ ਹੈ। ਸਾਡੇ ਤਾਂ ਰਿਸ਼ਤੇਦਾਰ ਵੀ ਮਿਲਣੇ ਵਾਸਤੇ ਨਾ ਸਾਨੂੰ ਫੋਨ ਕਰਦੇ ਆ, ਕਹਿੰਦੇ ਹਾਂ ਜੀ ਸੜਕ ਹੋ ਗਈ ਤਿਆਰ, ਸੜਕ ਬਣ ਗਈ, ਅਸੀਂ ਆਈਏ ਮਿਲਣ। ਉਹ ਅਸੀਂ ਜਦ ਕਹਿਣਾ ਹੈਂ ਬੜੇ ਰੁੱਖੇ ਜੇ ਹੋ ਕੇ ਵੀ ਨਹੀਂ ਸੜਕ ਤਾਂ ਬਣੀ ਨਹੀਂ ਹੈ। ਹੈਂ ਉਹ ਕਹਿੰਦੇ ਫੇਰ ਰਹਿਣ ਦਿਓ ਜੀ।
ਫਿਰ ਕਹਿ ਦਿੰਦੇ ਨੇ ਅਸੀਂ ਨਹੀਂ ਆਉਣਾ।
ਹੈਂ, ਕਹਿੰਦੇ ਫੋਨ ਤੇ ਗੱਲ ਕਰ ਲਿਆ ਕਰੋ। ਹੈਂ, ਦੱਸੋ ਸਾਡੇ ਦਾ ਬਹੁਤ ਬੁਰਾ ਹਾਲ ਹੋਇਆ ਪਤਾ ਜੀ। ਅਸੀਂ ਗਿੱਲ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਅਸੀਂ ਇੰਨੇ ਧੰਨਵਾਦੀ ਹਾਂ ਕਿ ਸਾਨੂੰ ਆਉਣੇ ਜਾਣੇ ਦਾ ਰਸਤਾ ਬਣ ਗਿਆ, ਹਾਂਜੀ ਹਾਂਜੀ।
ਬਣ ਗਿਆ। ਸੋ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਜਿੱਥੇ ਸੜਕ ਬਣਾਈ ਜਾ ਰਹੀ ਹੈ, ਕਿਉਂਕਿ ਖਿਜਰਾਬਾਦ ਤੋਂ ਲੁਬਾਣਗੜ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਰੋਲਰ ਪਹੁੰਚੇ ਹੋਏ ਨੇ, ਹੋਰ ਡਿੱਪਰ ਪਹੁੰਚੇ ਹੋਏ ਨੇ। ਮੌਜੂਦਾ ਇੱਥੋਂ ਦੇ ਪੰਚ ਮੌਜੂਦ ਨੇ ਸਾਡੇ ਨਾਲ ਇਸ ਵਾਰਡ ਦੇ। ਬਾਈ ਜੀ, ਕਿਵੇਂ ਦੇਖਦੇ ਹੋ ਪੰਚਾਇਤ ਪੰਚ ਹੋ ਇੱਥੇ ਦੇ ਕੰਮ ਸ਼ੁਰੂ ਹੋ ਚੁੱਕੇ ਆ, ਗਿੱਲ ਸਾਹਿਬ ਕਿਤੇ ਨਾ ਕਿਤੇ ਇੱਥੇ ਪਹੁੰਚੇ ਸਮਾਜ ਸੇਵਾ ਦੇ ਤੌਰ ਤੇ ਆਪਣੀ ਜੇਬ ਖਰਚ ਤੋਂ ਸਾਰਾ ਇਹ ਕੰਮ ਕਰਵਾ ਰਹੇ ਨੇ।
ਇਹ ਦੇਖੋ ਜੀ, ਇਹ ਗਿੱਲ ਸਾਹਿਬ ਦਾ ਬੜਾ ਵਡੱਪਣ ਹੈ ਕਿ ਸਾਡੇ ਇਲਾਕੇ, ਸਾਡੇ ਕਸਬੇ, ਸਾਡੇ ਪਿੰਡ ਬਾਰੇ ਖਿਜਰਾਬਾਦ ਤੋਂ ਲੁਬਾਣਗੜ੍ਹ ਨੂੰ ਜਾਣ ਵਾਲੀ ਸੜਕ ਜੋ ਕਿ ਬਹੁਤ ਹੀ ਖਸਤਾ ਹਾਲਤ ਵਿੱਚ ਸੀ, ਅੱਜ ਉਹਨਾਂ ਨੇ ਇਸ ਦੀ ਮੁਰੰਮਤ ਕਰਵਾਈ ਆ, ਜਿਸ ਸਦਕਾ ਸਕੂਲ ਦੇ ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਸੀਗੀ, ਬਜ਼ੁਰਗਾਂ ਨੂੰ ਤੇ ਕੰਮਕਾਰ ਰਾਹ ਵਾਟੀ ਜਿੰਨੇ ਵੀ ਬੰਦੇ ਸੀਗੇ ਕੰਮਕਾਰਾਂ ਵਾਲੇ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀਗੀ। ਇਸ ਕਦਮ ਲਈ ਅਸੀਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਰਿਣੀ ਹਾਂ ਜੋ ਸਾਡੇ ਇਲਾਕੇ ਵਾਸਤੇ ਉਹ ਇੰਨੀ ਸੇਵਾ ਨਿਭਾ ਰਹੇ ਹਨ।
ਹੋਰ ਕੀ ਕਹਿਣਾ ਚਾਹੋਗੇ, ਕਿਉਂਕਿ ਬੜੇ ਲੰਬੇ ਕਿੰਨੇ ਕੁ ਸਾਲ ਹੋ ਗਏ ਟੁੱਟੀ ਹੋਈ ਸੜਕ ਇਹ?
ਇਹ ਸੜਕ ਤਾਂ ਭਾਜੀ ਬੜੀ ਦੇਰ ਤੋਂ ਟੁੱਟੀ ਹੋਈ ਹੈ ਜੀ। ਇਹਨਾਂ ਨੂੰ ਕਈ ਸਾਲ ਹੋ ਗਏ, ਸਰਕਾਰਾਂ ਵੀ ਆਈਆਂ, ਪੰਚਾਇਤਾਂ ਵੀ ਆਈਆਂ ਤੇ ਗਈਆਂ, ਲੇਕਿਨ ਇਸ ਵੱਲ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ। ਤੇ ਗਿੱਲ ਸਾਹਿਬ ਨੂੰ ਆਪਾਂ ਫਰਿਆਦ ਲੈ ਕੇ ਗਏ ਆ ਕਿ ਸਾਡੇ ਖਿਜਰਾਬਾਦ ਤੋਂ ਲੁਬਾਣਗੜ੍ਹ ਵਾਲੀ ਸੜਕ ਜੋ ਕਿ ਬਹੁਤ ਹੀ ਖਸਤਾ ਹਾਲਤ ਹੈ, ਇਸ ਦੀ ਮੁਰੰਮਤ ਜਾਂ ਇਸ ਦੀ ਰਿਪੇਅਰ ਕਰਵਾਈ ਜਾਵੇ, ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਅੱਜ ਇਸ ਸਦਕਾ ਇੱਥੇ ਕੰਮ ਲੱਗਿਆ ਹੋਇਆ ਸੜਕ ਦਾ।
ਠੀਕ ਹੈ ਜੀ। ਸੋ ਰਣਜੀਤ ਸਿੰਘ ਗਿੱਲ ਨੂੰ ਭਾਜਪਾ ਤੋਂ ਜੇ ਗੱਲ ਕਰੀਏ ਪਹੁੰਚੇ ਨੇ ਆਪਣੀ ਸਮੁੱਚੀ ਟੀਮ ਦੇ ਨਾਲ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਮਸੀਹਾ ਬਣੇ ਨੇ, ਲੋਕ ਖੁਸ਼ ਨੇ ਕਿਤੇ ਨਾ ਕਿਤੇ, ਕਿਉਂਕਿ ਸਮਾਜ ਸੇਵਾ ਦੇ ਤੌਰ ਤੇ ਗਿੱਲ ਸਾਹਿਬ ਅੱਗੇ ਆਏ ਨੇ, ਵੱਡੀ ਟੀਮ ਇੱਥੇ ਪਹੁੰਚੀ ਹੈ। ਸੋ ਇਹ ਗਿੱਲ ਸਾਹਿਬ ਦਾ ਇਹ ਉਪਰਾਲਾ ਪਿੰਡਾਂ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ ਜੀ।